ਕਿ ਪਹਿਲੀ ਸਰਕਾਰ ਹੈ ਜਿਹਨੇ ਧੀਆਂ ਬਾਰੇ ਵੀ ਸੋਚਿਆ। ਨਹੀਂ ਤੇ ਅਕਸਰ ਆਪਾਂ ਦੇਖਦੇ ਸੀ ਕਿ ਬੰਦੇ ਤਾਂ ਕਿਤੇ ਨਾ ਕਿਤੇ ਪੋਲੀਟੀਕਲ ਰੈਲੀਆਂ ਤੇ ਕੋਈ ਮੀਟਿੰਗਾਂ ਤੇ ਇੱਕ ਦੂਜੇ ਨੂੰ ਮਿਲ ਲੈਂਦੇ ਨੇ, ਪਰ ਜਨਾਨੀਆਂ ਨੂੰ ਇੱਕ ਦੂਜੇ ਨੂੰ ਮੌਕਾ ਨਹੀਂ ਸੀ ਮਿਲਦਾ ਮਿਲਣ ਗਿਲਣ ਦਾ। ਸੋ ਅੱਜ ਬਹੁਤ ਵਧੀਆ ਉਪਰਾਲਾ ਜਿਹੜਾ ਸਰਕਾਰ ਵੱਲੋਂ ਕੀਤਾ ਗਿਆ। ਪਿੰਡ-ਪਿੰਡ 'ਚ, ਸ਼ਹਿਰ-ਸ਼ਹਿਰ 'ਚ ਵੱਡੇ ਪੱਧਰ ਤੇ ਧੀਆਂ ਦੇ ਮੇਲੇ ਲਵਾਏ ਜਾ ਰਹੇ ਨੇ। ਤੇ ਪਿਛਲੇ 2 ਕੁ ਸਾਲ ਹੋ ਗਏ, ਮੈਨੂੰ ਮੈਡਮ ਦਾ ਫੋਨ ਆਇਆ, ਬਲਜੀਤ ਕੌਰ ਜੀ ਦਾ, ਕਹਿੰਦੇ ਅਸੀਂ ਨਾ ਲੋਹੜੀ ਦਾ ਪ੍ਰੋਗਰਾਮ ਕਰਨਾ ਹੈ ਤੇ ਲੋਹੜੀ ਵੀ ਸਪੈਸ਼ਲ ਧੀਆਂ ਦੀ ਕਰਨੀ ਹੈ। ਸੋ ਇੱਕ ਨਿਵੇਕਲੀ ਸੋਚ ਸੀਗੀ ਸਰਕਾਰ ਦੀ, ਕਿਉਂਕਿ ਪੁੱਤਾਂ ਦੀ ਲੋਹੜੀ ਹਰੇਕ ਮਨਾਉਂਦਾ ਸੀ। ਜਿਹੜੀ ਨਵ ਜੰਮੀਆਂ ਧੀਆਂ ਹੁੰਦੀਆਂ ਸੀ, ਉਹ ਕਈ ਵਾਰ ਅਣਗਹਿਲੀਆਂ ਜਾਂਦੀਆਂ ਸੀ, ਕੋਈ ਧਿਆਨ ਨਹੀਂ ਸੀ ਦਿੰਦਾ, ਉਹਨਾਂ ਬਾਰੇ ਕੋਈ ਜਸ਼ਨ ਮਨਾਉਂਦਾ ਹੀ ਨਹੀਂ ਸੀ। ਸੋ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ, ਨਵ ਜੰਮੀਆਂ ਧੀਆਂ ਦੀਆਂ ਲੋਹੜੀਆਂ ਮਨਾਈਆਂ ਗਈਆਂ, ਖੁਸ਼ੀਆਂ ਮਨਾਈਆਂ ਗਈਆਂ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਰਕਾਰ ਦੇ। ਜੇ ਆਪਾਂ ਧੀਆਂ ਦੀਆਂ ਗੱਲਾਂ ਕਰ ਲਈਏ, ਤੁਸੀਂ ਆਪ ਹੀ ਦੇਖਿਆ ਕਿ ਧੀਆਂ 'ਚ ਕਿੰਨਾ ਕੁ ਟੈਲੈਂਟ ਹੈ। ਆਂਗਣਵਾੜੀ ਵਰਕਰਸ ਸੀਗੀਆਂ ਜਿਨ੍ਹਾਂ ਨੇ ਇੰਨਾ ਸੋਹਣਾ ਪਰਫਾਰਮ ਕੀਤਾ, ਇੱਦਾਂ ਲੱਗਦਾ ਕਿ ਕੋਈ ਟੈਲੈਂਟਡ, ਕੋਈ ਬਹੁਤ ਸਾਲਾਂ ਤੋਂ ਪ੍ਰੈਕਟਿਸ ਕੀਤੀ ਹੋਏ ਬੱਚੇ ਪਰਫਾਰਮ ਕਰ ਰਹੇ ਨੇ, ਇੰਨਾ ਵਧੀਆ ਪਰਫਾਰਮ ਕੀਤਾ। ਪਹਿਲਾਂ ਵੀ ਸਾਡੇ ਬੱਚਿਆਂ 'ਚ ਟੈਲੈਂਟ ਬਹੁਤ ਸੀਗਾ, ਉਹ ਚਾਹੁੰਦੇ ਸੀ ਕਿ ਅਸੀਂ ਵਧੀਏ, ਕੋਈ ਪੜ੍ਹੀਏ ਲਿਖੀਏ, ਸਮਾਜ 'ਚ ਆਪਣਾ ਵੀ ਨਾਮ ਰੌਸ਼ਨ ਕਰੀਏ, ਮਾਂ ਪਿਓ ਦਾ ਨਾਮ ਰੌਸ਼ਨ ਕਰੀਏ, ਪਰ ਅਕਸਰ ਹੁੰਦਾ ਸੀ ਉਹਨਾਂ ਨੂੰ ਮੌਕੇ ਨਹੀਂ ਸੀ ਮਿਲਦੇ, ਇਹੋ ਜਿਹੇ ਪਲੈਟਫਾਰਮ ਨਹੀਂ ਸੀ ਮਿਲਦੇ ਜਿੱਥੇ ਉਹ ਆਪਣਾ ਹੁਨਰ ਦਿਖਾ ਸਕਣ। ਅੱਜ ਧੀਆਂ ਨੂੰ ਸਰਕਾਰ ਵੱਲੋਂ ਇਕੁਅਲ ਓਪਰਚੁਨਿਟੀ ਮਿਲ ਰਹੀ ਹੈ ਕਿ ਉਹ ਆਪਣਾ ਕਿਸੇ ਵੀ ਫੀਲਡ 'ਚ ਜਾਣ, ਪੜ੍ਹਨ ਲਿਖਣ, ਨੌਕਰੀ ਕਰਨੀ ਹੈ ਨੌਕਰੀ ਕਰਨ। ਖਾਸ ਤੌਰ ਤੇ ਜੇ ਖੇਡਾਂ 'ਚ ਜਾਣਾ ਚਾਹੁੰਦੀਆਂ ਨੇ ਧੀਆਂ, ਉਹਦੇ ਲਈ ਵੀ ਖੇਡਾਂ ਵਤਨ Punjab ਦੀਆਂ ਵਰਗੇ ਵਧੀਆ ਜਿਹੜੀਆਂ ਮੁਹਿੰਮ ਛੇੜ ਰੱਖੀ ਹੈ ਸਰਕਾਰ ਨੇ। ਜਿਹੜੇ ਬੱਚਿਆਂ ਦਾ ਧਿਆਨ ਹੁੰਦਾ ਕਿ ਅਸੀਂ ਪੜ੍ਹਾਈ ਲਿਖਾਈ ਘੱਟ ਕਰਨੀ, ਉਹ ਖੇਡਾਂ ਵੱਲ ਇੰਟਰਸਟਿਡ ਹੁੰਦੇ ਨੇ, ਉਹਨਾਂ ਨੂੰ ਖੇਡਾਂ ਵੱਲ ਮੋਟੀਵੇਟ ਕੀਤਾ ਜਾ ਰਿਹਾ। ਅਕਸਰ ਆਪਾਂ ਸੁਣਦੇ ਸੀ ਪਹਿਲਾਂ ਕਿ ਸਾਡੇ ਨਾਲ ਦੇ ਲੱਗਦੇ ਸੂਬਿਆਂ ਦੇ ਬਹੁਤ ਮੈਡਲ ਆ ਰਹੇ ਨੇ, ਬੱਚੇ ਬਹੁਤ ਪੜ੍ਹ ਲਿਖ ਰਹੇ ਨੇ ਜਾਂ ਫਿਰ ਸਪੋਰਟਸ 'ਚ ਬਹੁਤ ਅੱਗੇ ਨੇ। ਜਦੋਂ ਇਹ ਦੇਖਦੇ ਸੀ, ਸਾਡੇ ਮਨ ਨੂੰ ਹੁੰਦਾ ਸੀ ਵੀ ਸਾਡੇ Punjab ਦੇ ਬੱਚੇ ਵੀ ਇਹ ਕਰ ਸਕਦੇ ਆ, ਸਾਡੇ Punjab ਦੇ ਬੱਚੇ ਵੀ ਮੈਡਲ ਲੈ ਕੇ ਆ ਸਕਦੇ ਆ, ਸਾਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਮੌਕਾ ਮਿਲੇ। ਤੇ ਅੱਜ ਸਰਕਾਰ ਪੂਰੇ ਉਹਨਾਂ ਦੇ ਨਾਲ ਉਹਨਾਂ ਦੇ ਜਿਹੜਾ ਸਫ਼ਰ ਹੈ ਮੈਡਲ ਤੱਕ ਦਾ, ਕਿਉਂਕਿ ਜਿਹੜੇ ਬੱਚੇ ਨੇ ਮੈਡਲ ਲੈ ਕੇ ਆਉਣਾ ਉਹਨੂੰ ਸਰਕਾਰ ਦੀ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ। ਸੋ ਸਰਕਾਰ ਹਰ ਪੈਰ ਪੈਰ ਤੇ, ਪਲ ਪਲ ਤੇ ਉਸ ਬੱਚੇ ਦਾ ਸਾਥ ਦੇ ਰਹੀ ਹੈ, ਉਹ ਬੱਚੇ ਪੜ੍ਹਨ ਲਿਖਣ ਤੇ ਆਪਣਾ ਅੱਗੇ ਵਧਣ।
ਪਹਿਲਾਂ ਹੁੰਦਾ ਸੀ, ਜਿਹੜੇ ਜ਼ਮਾਨੇ 'ਚ ਅਸੀਂ ਵੀ ਪੜ੍ਹੇ ਹਾਂ, ਕਿ ਬੱਚੇ ਸਿਰਫ 12ਵੀਂ ਤੱਕ ਦੀ ਪੜ੍ਹਾਈ ਕਰਦੇ ਸੀ, ਸੋਚਦੇ ਸੀ ਕਿ ਆਈਲੈਟ ਕਰ ਲਈਏ। ਆਈਲੈਟ ਇੱਕ ਡਿਗਰੀ ਬਣ ਕੇ ਰਹਿ ਚੁੱਕੀ ਸੀ। ਮੈਂ ਤੁਹਾਨੂੰ ਆਪਣਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਦੀ ਹਾਂ। ਮੈਂ MBBS ਦੀ ਪੜ੍ਹਾਈ ਕੀਤੀ। ਮੈਂ MBBS ਦੀ ਪੜ੍ਹਾਈ ਕਰਕੇ ਆਪਦੇ ਘਰ ਵਾਪਸ ਆਈ। ਮੇਰੇ ਰਿਸ਼ਤੇਦਾਰ ਆਏ, ਉਹ ਮੈਨੂੰ ਕਹਿੰਦੇ, MBBS ਤਾਂ ਕਰ ਲਈ, ਆਈਲੈਟ ਵੀ ਕਰ ਲੈ ਨਾਲ। ਮੇਰੀ ਸੋਚ ਸੀਗੀ ਕਿ ਮੈਂ ਆਈਲੈਟ ਨਹੀਂ ਕਰਨੀ, ਮੈਂ ਤਾਂ ਇੱਥੇ ਰਹਿ ਕੇ ਕੁਛ ਨਾ ਕੁਛ ਕਰ ਲੂੰਗੀ, ਆਈਲੈਟ ਕਿਉਂ ਕਰਨੀ ਹੈ? ਸੋ ਆਈਲੈਟ ਨੂੰ ਆਪਾਂ ਇੰਨੀ ਵੱਡੀ ਡਿਗਰੀ ਬਣਾ ਲਿਆ ਸੀ, ਸਾਨੂੰ ਲੱਗਦਾ ਸੀ ਇਹਦੇ ਤੋਂ ਬਾਅਦ ਤਾਂ ਦੁਨੀਆ ਖਤਮ ਹੈ, ਜਿਹੜਾ ਬੱਚਾ ਆਈਲੈਟ ਕਰ ਗਿਆ ਉਹੀ ਚੰਗਾ। ਪਰ ਆਪਾਂ ਉਹ ਹਾਲਾਤ ਵੀ ਦੇਖੇ ਹੋਏ ਨੇ ਕਿ ਬੱਚਿਆਂ ਦਾ ਉੱਥੇ ਇੰਨਾ ਬੁਰਾ ਹਾਲ ਹੁੰਦਾ ਸੀ, ਬੱਚਿਆਂ ਦੀ ਉੱਥੇ ਕੋਈ ਸਾਰ ਨਹੀਂ ਸੀ ਲੈਂਦਾ। ਬਹੁਤ ਮੰਦਭਾਗੀਆਂ ਘਟਨਾ ਵੀ ਸੁਣਨ ਨੂੰ ਆਈਆਂ। ਬੱਚੇ ਉੱਥੇ ਜਾਂਦੇ ਸੀ, ਕਈਆਂ ਦੀ ਲਾਸ਼ ਹੀ ਮੁੜਦੀ ਸੀ, ਬੱਚਾ ਨਹੀਂ ਸੀ ਮੁੜਦਾ ਮਾਂ ਪਿਓ ਦਾ। ਸੋ ਉਹਦੇ ਲਈ ਵੀ ਸਰਕਾਰ ਉਪਰਾਲੇ ਕਰ ਰਹੀ ਹੈ, ਸਾਡੇ ਬੱਚੇ ਇੱਥੇ ਪੜ੍ਹਨ ਲਿਖਣ, ਇੱਥੇ ਹੀ ਨੌਕਰੀ ਲੈਣ। ਸਰਕਾਰ ਨੇ 55,000 ਨੌਕਰੀਆਂ ਪਿਛਲੇ 3 ਸਾਲ 'ਚ ਆਮ ਘਰਾਂ ਦੇ ਬੱਚਿਆਂ ਨੂੰ ਵੰਡੀਆਂ ਨੇ। ਤੇ ਤੁਸੀਂ ਸਾਰੀਆਂ ਲੇਡੀਜ਼ ਬੈਠੀਆਂ ਹੋ, ਮੈਨੂੰ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਜ਼ਿਆਦਾਤਰ ਜਿਹੜੀਆਂ ਨੌਕਰੀਆਂ ਨੇ ਲੇਡੀਜ਼ ਨੂੰ ਮਿਲੀਆਂ ਨੇ, ਜਿਹੜੀਆਂ ਕੁੜੀਆਂ ਨੂੰ ਮਿਲੀਆਂ ਨੇ, ਕਿਉਂਕਿ ਕੁੜੀਆਂ ਅੱਜ ਕੱਲ੍ਹ ਪੜ੍ਹ ਲਿਖ ਬਹੁਤ ਗਈਆਂ। ਕੋਈ ਪੜ੍ਹਾਈ ਲਿਖਾਈ 'ਚ, ਕੋਈ ਟੈਲੈਂਟ 'ਚ ਸਾਡੇ 'ਚ ਕਮੀ ਨਹੀਂ ਸੀ। ਕਮੀ ਸੀਗੀ ਸਾਨੂੰ ਓਪਰਚੁਨਿਟੀ ਨਹੀਂ ਸੀ ਮਿਲ ਰਹੀ, ਸਰਕਾਰ 'ਚ ਨੌਕਰੀਆਂ ਨਹੀਂ ਸੀ ਮਿਲ ਰਹੀਆਂ। ਸੋ ਸਰਕਾਰ ਹਰ ਪੈਰ ਤੇ ਤੁਹਾਡੇ ਨਾਲ ਹੈ। ਜਿੱਥੇ ਵੀ ਮੁੱਖ ਮੰਤਰੀ ਸਾਹਿਬ ਦੀ ਕੋਸ਼ਿਸ਼ ਹੁੰਦੀ ਹੈ, ਜਿਵੇਂ ਆ ਤੀਆਂ ਦੇ ਮੇਲੇ ਨੇ, ਲੋਹੜੀਆਂ ਦੇ ਮੇਲੇ ਨੇ, ਪਿੱਛੇ ਜਿਹੇ ਕੇਸ ਆਇਆ ਸੀ, ਜਿਹੜੀਆਂ ਸੱਭਿਆਚਾਰਕ ਖੇਡਾਂ ਨੇ ਸਾਡੀਆਂ, ਬਲਦਾਂ ਦੀਆਂ ਰੇਸਾਂ ਹੋ ਗਈਆਂ, ਹੋਰ ਕਬੂਤਰਬਾਜੀ ਹੋ ਗਈ, ਉਹ ਖੇਡਾਂ ਜਿਹੜੀਆਂ ਨੇ ਉਹ ਬੰਦ ਹੋ ਗਈਆਂ ਸੀ। ਮੁੱਖ ਮੰਤਰੀ ਸਾਹਿਬ ਦੇ ਯਤਨਾਂ ਨਾਲ ਉਹਨਾਂ ਨੂੰ ਵੀ ਦੁਬਾਰਾ ਸੁਰਜੀਤ ਕੀਤਾ ਗਿਆ। ਉਹ ਪਿੰਡ-ਪਿੰਡ 'ਚ ਖੁਸ਼ੀਆਂ ਦੇ ਮਾਹੌਲ ਨੇ, ਕਿਉਂਕਿ ਸਾਡੀ ਪੁਰਾਤਨ ਖੇਡਾਂ ਨੇ। ਅਕਸਰ ਕਹਿੰਦੇ ਨੇ ਕਿ ਜਿਹੜੀ ਕੌਮ ਆਪਣੇ ਸੱਭਿਆਚਾਰ ਨੂੰ, ਆਪਣੇ ਵਿਰਸੇ ਨੂੰ ਭੁੱਲ ਜਾਂਦੀ ਹੈ, ਉਹ ਕੱਖਾਂ ਵਾਂਗ ਰੁਲ ਜਾਂਦੀ ਹੈ। ਸਾਨੂੰ ਲੋੜ ਹੈ ਕਿ ਅਸੀਂ ਆਪਣੇ ਸੱਭਿਆਚਾਰ ਨੂੰ, ਆਪਣੇ ਵਿਰਸੇ ਨੂੰ ਸਾਂਭ ਕੇ ਰੱਖੀਏ, ਆਪਣੇ ਬੱਚਿਆਂ ਨੂੰ ਇਹਦੇ ਬਾਰੇ ਜਾਣੂ ਕਰਾਈਏ। ਜੇ ਸਾਡੇ ਬੱਚੇ ਸਾਡੇ ਵਿਰਸੇ ਨੂੰ ਸਾਂਭ ਕੇ ਰੱਖਣਗੇ, ਤਾਂ ਹੀ ਸਾਡੇ ਕੌਮ ਦੀ ਜਿਹੜੀ ਹੋਂਦ ਹੈ ਉਹ ਬਰਕਰਾਰ ਰਹੂਗੀ, ਸਾਡੇ ਪੰਜਾਬੀ ਹੋਂਦ ਦੀ ਜਿਹੜੀ ਹੋਂਦ ਹੈ ਉਹ ਬਰਕਰਾਰ ਰਹੂਗੀ। ਪੰਜਾਬੀ ਹਮੇਸ਼ਾ ਨੱਚਣ ਟੱਪਣ 'ਚ, ਗਾਣੇ ਗਾਉਣ 'ਚ ਮਸ਼ਹੂਰ ਨੇ। ਸਾਡਾ ਜਿਹੜੇ ਮਿਊਜ਼ਿਕ ਹੈ ਉਹ ਤਾਂ ਇੰਟਰਨੈਸ਼ਨਲ ਲੈਵਲਸ ਤੇ ਬੜਾ ਫੇਮਸ ਹੈ।